ਰਾਤ ਨੂੰ ਸਰ ਮਰਡਰ ਹੋਇਆ ਸਰ, ਕੀ ਮਾਮਲਾ, ਕਿੰਨੇ ਜਿਹੜੇ ਦੋਸ਼ੀ ਪਕੜ ਲਏ ਜੀ?
ਰਾਤੀ ਇੱਕ ਜੀ ਬੜੀ ਅਨਫੋਰਚੂਨੇਟ ਵਾਰਦਾਤ ਹੋਈ ਹੈ ਜੀ ਇੱਥੇ।
ਜੀ।
ਰਾਤ ਇੱਕ ਜਿਹੜਾ ਤੇਈ ਚੌਵੀ ਦੀ ਰਾਤ ਜਿਹੜੀ ਆਪਣੀ ਰਾਤ ਜਿਹੜੀ ਆਹ ਰਾਤ ਚੱਲ ਰਹੀ ਹੈ, ਦਿਨ ਚੱਲ ਰਿਹਾ ਜਿਹੜਾ, ਤੇ ਵੀ ਇਹਦੇ ਇੱਕ ਵਜੇ ਕਰੀਬ ਇੱਕ ਕਮਲਜੀਤ ਨਾਂ ਦਾ ਮੁੰਡਾ ਆ, ਇਹ ਆਪਣੇ ਤਿੰਨ ਯਾਰਾਂ ਦੋਸਤਾਂ ਦੇ ਨਾਲ ਇੱਥੇ ਕੌਰ ਦੇ ਵਿੱਚ ਲੋਕਲ ਬੱਸ ਅੱਡੇ ਜਿਹੜਾ ਆਪਣਾ ਉੱਥੇ ਠੇਕੇ ਦੇ ਲਾਗੇ ਆਏ ਸੀ, ਬੀਅਰ ਬੂਰ ਪੀਣ ਆਏ ਸੀਗੇ ਜੀ। ਉੱਥੇ ਇਹਨਾਂ ਦੇ ਜਾਣਕਾਰ ਜਿਹੜੀ ਦੂਜੀ ਪਾਰਟੀ ਹੈਗੀ ਹੈ, ਉਹ ਉੱਥੇ ਖੜ੍ਹੇ ਸੀ ਅਤੇ ਇਹਨਾਂ ਦਾ ਇੱਕ ਬੀਅਰ ਲੈਣ ਪਿੱਛੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਪਈ।
ਹੂੰ।
ਉਹ ਤੂੰ ਤੂੰ ਮੈਂ ਮੈਂ ਇਸ ਗੱਲ ਤੋਂ ਵੱਧ ਗਈ ਕਿ ਇਹ ਮਤਲਬ ਜਿਹੜੇ ਦੂਸਰੇ ਪਾਸੇ ਨੇ ਹੈਪੀ, ਸ਼ਿਵਾ, ਅੰਕਿਤ, ਸੁਨੀਲ ਅਤੇ ਇੱਕ ਹੈਗਾ ਲੜਕਾ ਹੋਰ ਸੰਦੀਪ, ਇਹ ਵੀ ਉੱਥੇ ਕਾਰ 'ਚ ਬੈਠੇ ਸੀਗੇ। ਅਤੇ ਇਹਨਾਂ ਜਦੋਂ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਇਹ ਤੂੰ ਤੂੰ ਮੈਂ ਮੈਂ ਇਸ ਹੱਦ ਤੱਕ ਵੱਧ ਗਈ ਕਿ ਹਾਂ ਵੀ ਇਹ ਲੜਾਈ ਝਗੜੇ ਵਿੱਚ
ਨਾ ਹੀ ਉਹ ਰਹਿਣ
ਜੀ।
ਤਬਦੀਲ ਹੋ ਗਈ।
ਰਹਿਣ ਦਿਓ, ਰਹਿਣ ਦਿਓ
ਅਤੇ ਜਿਹੜੇ
ਕਾਰਨ ਕਾਰਨ ਪਤਾ ਲੱਗਿਆ ਲੜਾਈ ਦਾ ਕੀ ਕਾਰਨ ਸੀ?
ਨਾ ਹੀ ਉਹ।
ਕਾਰਨ ਦੇਖੋ ਛੋਟਾ ਜਿਹਾ ਤੁਹਾਨੂੰ ਮੈਂ ਦੱਸ ਕੇ ਹਟਿਆ, ਕਾਰਨ ਇੱਕ ਬੀਅਰ ਦੀ ਖਰੀਦ ਪਿੱਛੇ ਗੱਲ ਹੋਈ ਹੈ ਜੀ।
ਜੀ।
ਇਹ ਆਪਸ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਵੀ ਨੇ।
ਜੀ।
ਅਤੇ ਜੋ ਗੱਲ ਸਾਹਮਣੇ ਆਈ ਹੈ ਕਿ ਹਾਂ ਵੀ ਜਿਹੜਾ ਕੰਮ ਮਰਨ ਵਾਲਾ ਵਿਅਕਤੀ ਹੈ ਕਮਲਜੀਤ, ਇਹ ਇਹਦੀ ਉੱਨੀ ਸਾਲ ਉਮਰ ਹੈ ਅਤੇ ਇਹਨੇ ਇੱਕ ਹੈਪੀ ਹੈਪੀ ਨਾਂ ਦੇ ਮੁੰਡੇ ਨੂੰ ਬੀਅਰ ਵਾਸਤੇ ਕਿਹਾ ਸੀਗਾ ਕਿ ਬੀਅਰ ਮੈਨੂੰ ਪਿਆ, ਅਤੇ ਉਹ ਬੀਅਰ ਪਿਆਉਣ ਪਹਿਲਾਂ ਉਹਨੇ ਹਾਂ ਕਰਤੀ, ਮੁੜ ਕੇ ਨਾ ਕਰਤੀ, ਮੁੜ ਕੇ ਇਹ ਜਾ ਕੇ ਕਾਰ 'ਚ ਬਹਿ ਗਿਆ।
ਜੀ। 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 ਜੀ।
ਜਿਹੜੇ ਬਾਕੀ ਜਿਹੜੇ ਆਰੋਪੀ ਨੇ ਉਹਨਾਂ ਦੀ ਕਾਰ 'ਚ ਬਹਿ ਗਿਆ, ਸੰਦੀਪ ਦੇ ਸੁਨੀਲ ਉਹਨਾਂ ਦੀ ਕਾਰ 'ਚ ਬਹਿ ਗਿਆ ਜਾ ਕੇ ਉੱਥੇ। ਉੱਥੇ ਇਹਨੇ ਕਮਲਜੀਤ ਨੇ ਉਹਨਾਂ ਦੇ ਕੋਲ ਗਿਆ, ਉੱਥੇ ਇਹਨਾਂ ਦੀ ਆਪਸ ਤੂੰ ਤੂੰ ਮੈਂ ਮੈਂ ਹੋਈ ਆ। ਉਹ ਤੂੰ ਤੂੰ ਮੈਂ ਮੈਂ ਫਿਰ ਲੜਾਈ 'ਚ ਤਬਦੀਲ ਹੋ ਗਈ। ਲੜਾਈ 'ਚ ਜਦੋਂ ਤਬਦੀਲ ਹੋਈ ਆ ਅਤੇ ਇਹਨਾਂ ਨੇ ਆਪਣੇ ਗੱਡੀ ਦੇ ਵਿੱਚੋਂ ਬੇਸਬਾਲ ਕੱਢ ਕੇ ਅਤੇ ਹੋਰ ਵੀ ਡੰਡੇ ਲਾਠੀਆਂ ਕੱਢ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਉਹ ਕੁੱਟਣ ਦੇ ਵਿੱਚ ਜ਼ਖਮੀ ਹੋ ਗਿਆ, ਜ਼ਖਮੀ ਹੋ ਗਿਆ ਅਤੇ ਜਿਹੜੇ ਇਹਦੇ ਨਾਲ ਸੀ ਕਮਲਜੀਤ ਨਾਲ ਇਹਦੇ ਦੋਸਤ ਸੀਗੇ, ਇਹ ਇਹਨੂੰ ਸਿਵਲ ਹਸਪੀਟਲ ਲੈ ਕੇ ਗਏ ਨੇ। ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਕਿ ਇਹਨੂੰ ਪ੍ਰਾਈਵੇਟ ਹਸਪੀਟਲ ਲੈ ਜਾਓ। ਜੋ ਪ੍ਰਾਈਵੇਟ ਹਸਪੀਟਲ ਸੀ ਸੀ ਐਮ ਸੀ ਲੈ ਕੇ ਗਏ ਨੇ, ਉੱਥੇ ਹੀ ਵਾਸ ਡਿਕਲੇਅਰਡ ਡੈਡ।
ਤੇ ਸਰ ਕਿੰਨੇ ਬੰਦੇ ਪਕੜੇ ਜੀ ਹੁਣ?
ਅਸੀਂ ਤਿੰਨ ਜਣੇ ਫੜੇ ਇਹਦੇ ਚੋਂ, ਇੱਕ ਹੈਪੀ, ਇੱਕ ਸ਼ਿਵਾ ਅਤੇ ਅੰਕਿਤ। ਇਹ ਤਿੰਨੇ ਹੀ ਇੱਥੇ ਧੂਰੀ ਲਾਈਨਾਂ ਦੇ ਕੋਲ ਰਹਿਣ ਵਾਲੇ ਨੇ।
ਹੂੰ ਤੇ ਸਰ ਟੋਟਲ ਕਿੰਨੇ ਜਣੇ ਸੀਗੇ?
ਟੋਟਲ ਪੰਜ ਜਣੇ।
ਰਾਤ ਨੂੰ ਸਰ ਮਰਡਰ ਹੋਇਆ ਸਰ, ਕੀ ਮਾਮਲਾ, ਕਿੰਨੇ ਜਿਹੜੇ ਦੋਸ਼ੀ ਪਕੜ ਲਏ ਜੀ?
ਰਾਤੀ ਇੱਕ ਜੀ ਬੜੀ ਅਨਫੋਰਚੂਨੇਟ ਵਾਰਦਾਤ ਹੋਈ ਹੈ ਜੀ ਇੱਥੇ।
ਜੀ।
ਰਾਤ ਇੱਕ ਜਿਹੜਾ ਤੇਈ ਚੌਵੀ ਦੀ ਰਾਤ ਜਿਹੜੀ ਆਪਣੀ ਰਾਤ ਜਿਹੜੀ ਆਹ ਰਾਤ ਚੱਲ ਰਹੀ ਹੈ, ਦਿਨ ਚੱਲ ਰਿਹਾ ਜਿਹੜਾ, ਤੇ ਵੀ ਇਹਦੇ ਇੱਕ ਵਜੇ ਕਰੀਬ ਇੱਕ ਕਮਲਜੀਤ ਨਾਂ ਦਾ ਮੁੰਡਾ ਆ, ਇਹ ਆਪਣੇ ਤਿੰਨ ਯਾਰਾਂ ਦੋਸਤਾਂ ਦੇ ਨਾਲ ਇੱਥੇ ਕੌਰ ਦੇ ਵਿੱਚ ਲੋਕਲ ਬੱਸ ਅੱਡੇ ਜਿਹੜਾ ਆਪਣਾ ਉੱਥੇ ਠੇਕੇ ਦੇ ਲਾਗੇ ਆਏ ਸੀ, ਬੀਅਰ ਬੂਰ ਪੀਣ ਆਏ ਸੀਗੇ ਜੀ। ਉੱਥੇ ਇਹਨਾਂ ਦੇ ਜਾਣਕਾਰ ਜਿਹੜੀ ਦੂਜੀ ਪਾਰਟੀ ਹੈਗੀ ਹੈ, ਉਹ ਉੱਥੇ ਖੜ੍ਹੇ ਸੀ ਅਤੇ ਇਹਨਾਂ ਦਾ ਇੱਕ ਬੀਅਰ ਲੈਣ ਪਿੱਛੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਪਈ।
ਹੂੰ।
ਉਹ ਤੂੰ ਤੂੰ ਮੈਂ ਮੈਂ ਇਸ ਗੱਲ ਤੋਂ ਵੱਧ ਗਈ ਕਿ ਇਹ ਮਤਲਬ ਜਿਹੜੇ ਦੂਸਰੇ ਪਾਸੇ ਨੇ ਹੈਪੀ, ਸ਼ਿਵਾ, ਅੰਕਿਤ, ਸੁਨੀਲ ਅਤੇ ਇੱਕ ਹੈਗਾ ਲੜਕਾ ਹੋਰ ਸੰਦੀਪ, ਇਹ ਵੀ ਉੱਥੇ ਕਾਰ 'ਚ ਬੈਠੇ ਸੀਗੇ। ਅਤੇ ਇਹਨਾਂ ਜਦੋਂ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਇਹ ਤੂੰ ਤੂੰ ਮੈਂ ਮੈਂ ਇਸ ਹੱਦ ਤੱਕ ਵੱਧ ਗਈ ਕਿ ਹਾਂ ਵੀ ਇਹ ਲੜਾਈ ਝਗੜੇ ਵਿੱਚ
ਨਾ ਹੀ ਉਹ ਰਹਿਣ
ਜੀ।
ਤਬਦੀਲ ਹੋ ਗਈ।
ਰਹਿਣ ਦਿਓ।
ਤੇ ਜਿਹੜਾ
ਰਹਿਣ ਦਿਓ ਨਾ ਹੀ ਉਹ।
ਕਾਰਨ ਕਾਰਨ ਪਤਾ ਲੱਗਿਆ ਲੜਾਈ ਦਾ ਕੀ ਕਾਰਨ ਸੀ?
ਰਹਿਣ ਦਿਓ ਨਾ ਉਹ।
ਕਾਰਨ ਦੇਖੋ, ਛੋਟਾ ਜਿਹਾ ਤੁਹਾਨੂੰ ਮੈਂ ਦੱਸ ਕੇ ਹਟਿਆ, ਕਾਰਨ ਇੱਕ ਬੀਅਰ ਦੀ ਖਰੀਦ ਪਿੱਛੇ ਗੱਲ ਹੋਈ ਹੈ ਜੀ।
ਜੀ।
ਇਹ ਆਪਸ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਵੀ ਨੇ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਹਾਂ ਵੀ ਜਿਹੜਾ ਕੰਮ ਮਰਨ ਵਾਲਾ ਵਿਅਕਤੀ ਹੈ ਕਮਲਜੀਤ, ਇਹ ਇਹਦੀ ਉੱਨੀ ਸਾਲ ਉਮਰ ਹੈ ਤੇ ਇਹਨੇ ਇੱਕ ਹੈਪੀ ਹੈਪੀ ਨਾਂ ਦੇ ਮੁੰਡੇ ਨੂੰ ਬੀਅਰ ਵਾਸਤੇ ਕਿਹਾ ਸੀਗਾ ਕਿ ਬੀਅਰ ਮੈਨੂੰ ਪਿਆ, ਤੇ ਉਹ ਬੀਅਰ ਪਿਆਉਣ ਪਹਿਲਾਂ ਉਹਨੇ ਹਾਂ ਕਰਤੀ, ਮੁੜ ਕੇ ਨਾ ਕਰਤੀ, ਮੁੜ ਕੇ ਇਹ ਜਾ ਕੇ ਕਾਰ 'ਚ ਬਹਿ ਗਿਆ।
ਜੀ। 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 ਜੀ।
ਜਿਹੜੇ ਬਾਕੀ ਜਿਹੜੇ ਆਰੋਪੀ ਨੇ ਉਹਨਾਂ ਦੀ ਕਾਰ 'ਚ ਬਹਿ ਗਿਆ, ਸੰਦੀਪ ਦੇ ਸੁਨੀਲ ਉਹਨਾਂ ਦੀ ਕਾਰ 'ਚ ਬਹਿ ਗਿਆ ਜਾ ਕੇ ਉੱਥੇ। ਉੱਥੇ ਇਹਨੇ ਕਮਲਜੀਤ ਨੇ ਉਹਨਾਂ ਦੇ ਕੋਲ ਗਿਆ, ਉੱਥੇ ਇਹਨਾਂ ਦੀ ਆਪਸ ਤੂੰ ਤੂੰ ਮੈਂ ਮੈਂ ਹੋਈ ਆ। ਉਹ ਤੂੰ ਤੂੰ ਮੈਂ ਮੈਂ ਫਿਰ ਲੜਾਈ 'ਚ ਤਬਦੀਲ ਹੋ ਗਈ। ਲੜਾਈ 'ਚ ਜਦੋਂ ਤਬਦੀਲ ਹੋਈ ਆ ਤੇ ਇਹਨਾਂ ਨੇ ਆਪਣੇ ਗੱਡੀ ਦੇ ਵਿੱਚੋਂ ਬੇਸਬਾਲ ਕੱਢ ਕੇ ਤੇ ਹੋਰ ਵੀ ਡੰਡੇ ਲਾਠੀਆਂ ਕੱਢ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਉਹ ਕੁੱਟਣ ਦੇ ਵਿੱਚ ਜ਼ਖਮੀ ਹੋ ਗਿਆ, ਜ਼ਖਮੀ ਹੋ ਗਿਆ ਤੇ ਜਿਹੜੇ ਇਹਦੇ ਨਾਲ ਸੀ ਕਮਲਜੀਤ ਨਾਲ ਇਹਦੇ ਦੋਸਤ ਸੀਗੇ, ਇਹ ਇਹਨੂੰ ਸਿਵਲ ਹਸਪੀਟਲ ਲੈ ਕੇ ਗਏ ਨੇ। ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਕਿ ਇਹਨੂੰ ਪ੍ਰਾਈਵੇਟ ਹਸਪੀਟਲ ਲੈ ਜਾਓ। ਜੋ ਪ੍ਰਾਈਵੇਟ ਹਸਪੀਟਲ ਸੀ ਸੀਐਮਸੀ ਲੈ ਕੇ ਗਏ ਨੇ, ਉੱਥੇ ਹੀ ਵਾਸ ਡਿਕਲੇਅਰਡ ਡੈਡ।
ਤੇ ਸਰ, ਕਿੰਨੇ ਬੰਦੇ ਪਕੜੇ ਜੀ ਹੁਣ?
ਅਸੀਂ ਤਿੰਨ ਜਣੇ ਫੜੇ ਇਹਦੇ ਚੋਂ, ਇੱਕ ਹੈਪੀ, ਇੱਕ ਸ਼ਿਵਾ ਤੇ ਅੰਕਿਤ। ਇਹ ਤਿੰਨੇ ਹੀ ਇੱਥੇ ਧੂਰੀ ਲਾਈਨਾਂ ਦੇ ਕੋਲ ਰਹਿਣ ਵਾਲੇ ਨੇ।
ਹੂੰ, ਤੇ ਸਰ, ਟੋਟਲ ਕਿੰਨੇ ਜਣੇ ਸੀਗੇ?
ਟੋਟਲ ਪੰਜ ਜਣੇ ਜੀ ਇਹ।
ਓਕੇ।